ਠੀਕ ਹੈ, ਤੇ ਕਿਵੇਂ ਹੋ ਰਹੀਆਂ ਤਿਆਰੀਆਂ?
ਹਾਂਜੀ, ਹੋ ਰਹੀਆਂ ਤਿਆਰੀਆਂ।
ਤੇ ਚਲੋ ਕੋਈ ਨਹੀਂ, ਆਪਾਂ ਉੱਥੇ ਮਿਲਦੇ ਆਂ ਫਿਰ ਢਾਬੇ ਤੇ, ਹੈਂ?
ਠੀਕ।
ਤੇ ਤੁਸੀਂ ਕਹਿੰਦੇ ਘਰ ਵੇਖਣਾ ਹੈ।
ਜੀ।
ਚੱਲ ਮੈਂ ਆ ਵਿਖਾਉਣਾ ਮਾੜਾ ਵੇਖ, ਹੈਂ? ਦਿਸਦਾ? ਤੇ ਕਿਵੇਂ ਲੱਗਿਆ?
लोग अपनी खुशी के लिए मोबाइल पर क्या क्या झूठ बोलते हैं, जो कर लेता है विश्वास वो बाद में रोते हैं। ਹਾਂਜੀ, ਆਹ ਪੰਜਾਬੀ ਵੀਡੀਓ ਆਪ ਜੀ ਦੇ ਵਾਸਤੇ ਲੈ ਕੇ ਆਏ ਆਂ। ਉਮੀਦ ਕਰਦੇ ਆਂ ਆਪ ਜੀ ਨੂੰ ਪਸੰਦ ਆਵੇਗੀ। ਇਸ ਵੀਡੀਓ ਦੇ ਵਿੱਚ ਵੇਖੋ ਵੀ ਪਹਿਲਾਂ ਕਿਵੇਂ ਆਹ ਬੰਦਾ ਜਿਹੜਾ ਕਿੰਨਾ ਕੁਝ ਕਹਿ ਕੇ ਤੇ ਕਿਵੇਂ ਆਪਣੇ ਰਿਸ਼ਤੇ ਨੂੰ ਸਿਰੇ ਚੜ੍ਹਾਉਂਦਾ ਹੈ, ਤੇ ਜਦੋਂ ਬਾਅਦ ਦੇ ਵਿੱਚ ਪਤਾ ਲੱਗ ਜਾਂਦਾ ਸਾਰੀ ਕਹਾਣੀ ਦਾ ਵੀ ਇਹਨੇ ਆਹ ਆਹ ਝੂਠ ਬੋਲੇ ਸੀ, ਐਂ ਕਿਹਾ ਸੀ, ਉਦੋਂ ਬਾਅਦ ਵਿੱਚ ਕੀ ਹੋਇਆ। ਤੇ ਦੇਖੋ, ਇਸ ਵੀਡੀਓ ਨੂੰ ਧਿਆਨ ਨਾਲ ਦੇਖੋ, ਇਸ ਵੀਡੀਓ ਤੋਂ ਸਿੱਖਿਆ ਵੀ ਮਿਲਦੀ ਹੈ। ਤੇ ਜੇ ਵੀਡੀਓ ਚੰਗੀ ਲੱਗੇ ਤੇ ਕਿਰਪਾ ਕਰਕੇ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਆਓ ਹੁਣ ਰਲ ਮਿਲ ਕੇ ਆਪਾਂ ਵੀਡੀਓ ਪੂਰੀ ਵੇਖੀਏ। ਮੈਂ ਹੁਣ ਚੁੱਪ ਕਰ ਜਾਣਾ, ਗਲਤੀ ਸ਼ਲਤੀ ਮਾਫ ਕਰਨੀ। ਆਓ ਅੱਗੇ ਸਾਰੇ ਵੀਡੀਓ ਵੇਖੋ ਜੀ।
ਯਾ ਠੀਕ ਆ, ਹੋਰ ਠੀਕ ਠਾਕ? ਵਧੀਆ। ਕੋਈ ਲੱਭਣ ਚ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ?
ਨਾ, ਨਾ, ਕੋਈ।
ਹੋਰ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ। ਚਾਹ ਪੀਏ? ਚਾਹ ਲੈ ਲਓ।
ਚਾਹ ਦਾ ਚਾਹ ਬਸ ਤੁਸੀਂ ਗੱਲਾਂ।
ਠੀਕ।
ਹੋਰ ਠੀਕ ਠਾਕ ਹੋ? ਲੱਭਣ ਚ ਕੋਈ ਪਰੇਸ਼ਾਨੀ ਤੇ ਨਹੀਂ ਹੋਈ?
ਨਹੀਂ।
ਹੈਂ?
ਨਹੀਂ।
ਚਲੋ, ਮੋਬਾਈਲ ਤੇ ਤਾਂ ਬਹੁਤ ਵੇਖਿਆ ਸੀ। ਹੈਂ? ਮੇਰੀ ਉਮਰ 38 ਤੋਂ ਪਲੱਸ ਹੈ।
ਤੁਸੀਂ ਵਿਆਹ ਨਹੀਂ ਕਰਵਾਇਆ ਫਿਰ?
ਵਿਆਹ ਬਸ ਜਿਵੇਂ ਕਹਿੰਦੇ ਵੀ ਤੁਸੀਂ ਮਿਲਣਾ ਸੀ।
ਹਾਂਜੀ।
ਨਾ ਕਦੇ ਮਨ ਦੇ ਵਿੱਚ ਆਈ, ਇਹ ਤਾਂ ਤੁਹਾਨੂੰ ਮੋਬਾਈਲ ਤੇ ਵੇਖਿਆ, ਤੇ ਮਨ ਦੇ ਵਿੱਚ ਆਈ, ਚੱਲ ਵਿਆਹ ਕਰਾ ਲੈਣਾ ਚਾਹੀਦਾ।
ਹਾਂਜੀ।
ਤੇ ਤੁਹਾਡੀ ਵੀ ਉਮਰ ਇੰਨੀ, ਤੇ ਤੁਸੀਂ ਕਿਉਂ ਨਹੀਂ ਕਰਾਇਆ ਵਿਆਹ?
ਮੇਰਾ ਪਿਓ ਮਰ ਗਿਆ ਸੀਗਾ ਤੇ ਮੇਰਾ ਭਰਾ ਵਾ, ਉਹ ਮੇਰੇ ਤੋਂ ਛੋਟਾ ਵਾ, ਤੇ ਉਹਨੂੰ ਪੜ੍ਹਾਉਣ ਲਈ ਸੀਗਾ ਜੀ।
ਅੱਛਾ, ਜਿਹੜਾ ਮੁੰਡਾ ਯੰਗ ਸੀ?
ਹਾਂ।
ਤੇ ਤੁਹਾਨੂੰ ਪਸੰਦ ਤਾਂ ਹੈ ਨਾ ਸਭ ਕੁਝ?
ਹਾਂਜੀ।
ਹੁਣ ਵਿਆਹ ਕਰਾਉਣ ਲਈ ਤਿਆਰ ਆ ਤੁਸੀਂ?
ਹਾਂਜੀ।
ਹਨਾ, ਵੀ ਕੱਲ੍ਹ ਨੂੰ ਐ ਨਾ ਹਨਾ ਬੰਦਾ ਗੱਲਾਂ ਬਾਤਾਂ ਕਰੇ।
ਨਹੀਂ।
ਵੀ ਨੈੱਟ ਤੋਂ। ਮਹਾਰਾਜ ਕਿਰਪਾ, ਗੱਡੀ ਆਪਣੀ ਹੈ, ਕੋਠੀ ਪਾਈ ਆਪਣੀ, ਤੇ ਮੈਂ ਵੀ ਇਕੱਲਾ ਹੀ, ਮੇਰੇ ਵੀ ਮਾਂ ਬਾਪ ਹੈ ਨਹੀਂ ਗੇ, ਤੇ ਨਾ ਕੋਈ ਭੈਣ ਭਰਾ, ਮੈਂ ਵੀ ਇਕੱਲਾ ਹੀ।
ਹਾਂਜੀ।
ਤੇ ਆਪਾਂ ਨਜ਼ਾਰੇ ਲਵਾਂਗੇ, ਕੋਈ ਗੱਲ ਨਹੀਂ ਹੈ। ਚੱਲ ਕੋਈ ਨਹੀਂ, ਚਾਹ ਆਉਂਦੀ ਹੈ। ਹੁਣ ਪਰਵਾਹ ਨਾ ਮਤਲਬ, ਹਾਂ।
ਹਾਂਜੀ।
ਹੈਂ? ਬਾਕੀ ਤੇਰੇ ਭਾਈ ਨਾਲ ਆਪਾਂ ਕਰ ਲਾਂਗੇ ਗੱਲਬਾਤ, ਜਦੋਂ ਕਹੂਗਾ ਆਪਾਂ ਵਿਆਹ ਵੀ ਕਰਾ ਜਾਂ ਆਪਾਂ ਕਰਾਉਣਾ ਵੀ ਸਿੰਪਲ ਹੀ ਹੈ।
ਜਾਂ ਤੈਨੂੰ ਮੁੰਡਾ?
ਹਾਂ, ਨਹੀਂ ਪਸੰਦ। ਹਾਂ, ਨਹੀਂ, ਨਹੀਂ, ਠੀਕ।
ਹਾਂ, ਕੋਠੀ ਪਾਈ ਉਹ ਵੀ ਕੀ ਚੱਲ ਉਹ ਸੰਗੀ ਆ।
ਵਾਹ ਵਾਹ।
ਹਾਂ, ਮੈਂ ਆਇਆ।
ਇਹ ਜੀ ਚਾਹੀਦੀ ਆ ਉਹ ਅਸੀਂ ਤਾਂ ਚਲੋ ਆ ਗਏ।
ਨਹੀਂ। ਹਾਂ।
ਉਹ ਰਿਸ਼ਤਾ ਦਾ ਮੁੰਡਾ ਸੀ।
ਅੱਛਾ।
ਤੇ ਆਪਾਂ ਕੋਈ ਹੁਣ ਵਧੀਆ ਜਿਹੀ ਡੇਟ ਦੇਖ ਕੇ ਤੇ ਵੀ ਹਾਂ ਤੇ।
ਤੇ ਬਾਕੀ ਨਾ ਜੇ ਹੁਣ ਕੁਝ ਦੇਖਣਾ ਹੋਣਾ ਜੋ ਵੀ ਕਰਨਾ ਪਹਿਲਾਂ ਦੇਖ ਲਓ। ਆ ਲੋ ਨਾ ਮਾਰਦੇ ਤੇ ਬਣਾਇਆ ਕੋਈ
ਯਾਰ ਕੋਈ।
ਵਿਸ਼ਵਾਸ ਤੇ ਅੱਗੇ ਰਾਹ ਕਿਵੇਂ ਚੱਲਦਾ ਉਹ ਬਾਲ ਵਾਪਸ।
ਹਾਂ।
ਚੱਲ ਕੋਈ ਨਹੀਂ, ਫਿਰ ਆਪਾਂ ਅੱਗੇ ਗੱਲ ਕਰ ਲਾਂਗੇ। ਆਪਣੀ ਉਹ ਚਾਹ ਫਿਰ ਮੈਨੂੰ ਥੋੜੀ ਜਲਦੀ ਹੋਈ ਤੇ ਆਪਾਂ ਜਾਣ ਲੱਗੇ। ਚਲੋ ਕੁਝ ਖਾਣਾ ਨਾ?
ਹਾਂ, ਇਹ ਆਪਣੀ ਆ ਜੇ ਕਹੇ ਤਾਂ ਮੰਗ ਕੇ ਲਿਆਂਦੀ।
ਨਹੀਂ ਨਹੀਂ, ਆਪਣੀ ਹੈ ਯਾਰ, ਆਪਣੀ ਹੈ।
ਉਹ ਹਮਾਰੀ ਹੋਈ ਪਈ।
ਉਹਨਾਂ ਦੀ ਯਾਰ ਜਦੋਂ ਮੈਂ ਆਇਆ ਨਾ ਇੱਥੇ ਬਹੁਤ ਸੀਗਾ ਚਿੱਕੜ, ਬਹੁਤ ਸੀਗਾ ਤੇ ਆਉਂਦੇ ਆਉਂਦੇ ਲਿਬੜ ਗਈ।
ਅੱਛਾ। ਅੱਛਾ।
ਇਹਦਾ ਗੱਡੀ ਕਰਮਾਂ ਵਾਲੀ ਆਪਣੀ ਹੈ।
ਅੱਛਾ, ਲੋਨ ਤੇ ਤਾਂ ਨਹੀਂ?
ਨਹੀਂ ਨਹੀਂ ਨਹੀਂ, ਕੋਈ ਲੋੜ ਨਹੀਂ, ਉਹ ਧੋ ਕੇ ਨਵੀਂ ਕਢਾਈ ਸੀ। ਤੇ ਚੱਲ ਕੋਈ ਨਹੀਂ ਫਿਰ ਤੁਸੀਂ ਹੈਂ।
ਚੱਲ ਚੰਗਾ, ਫਿਰ ਫੋਨ ਤੇ ਆਪਾਂ ਗੱਲ ਕਰਾਂਗੇ।
ਚੱਲ ਤੁਸੀਂ ਐਂ ਕਰਿਆ ਜੇ ਫੋਨ ਤੇ ਆਪਾਂ ਚੰਗੀ ਤਰ੍ਹਾਂ ਸੁਣ ਸੁਣ ਕੇ। ਚੱਲ ਠੀਕ ਹੈ ਫਿਰ, ਚੱਲ ਠੀਕ।
ਹਾਂ, ਲਿਖਣ ਨੂੰ ਸਾਰੀ ਗੱਡੀ ਸਾਰੀ ਲਿਖਣ
ਬਹੁਤ ਸੀਗਾ ਯਾਰ, ਹੈਂ। ਚੱਲ ਆ ਜਾ, ਧਵਾ ਲਾਂਗੇ ਕੋਈ ਨੀ। ਤੇ ਉਦੋਂ ਪਹਿਲਾਂ ਜਦੋਂ ਆਪਾਂ ਮੋਬਾਈਲ ਤੇ ਚੈਟ ਕਰਦੇ ਸੀ, ਉਦੋਂ ਨਹੀਂ ਪਸੰਦ ਕੀਤਾ ਸੀ?
ਹਾਂ, ਉਦੋਂ ਘੱਟ ਕੀਤਾ ਸੀਗਾ, ਥੋੜਾ ਜਿਹਾ ਕੀਤਾ ਸੀਗਾ, ਪਰ ਮੋਬਾਈਲ ਦਾ ਹੀ ਘੱਟ ਕੀਤਾ ਸੀ। ਹੁਣ ਜਦੋਂ ਵੇਖਣ ਗਿਆ ਸੀ ਉਦੋਂ ਜ਼ਿਆਦਾ ਕਰ ਲਿਆ ਸੀ।
ਚਲੋ ਮਹਾਰਾਜ ਨੇ ਸੰਜੋਗ ਲਿਖੇ ਸੀ ਤੇ ਆਪਾਂ ਮਿਲ ਗਏ ਹਨਾ। ਤੇ ਖੁਸ਼ ਹੈ ਨਾ ਤੂੰ?
ਹਾਂ, ਸਹੀ। ਹਾਂ, ਬਹੁਤ ਵਧੀਆ, ਖੁਸ਼। ਪਹਿਲਾਂ ਤਾਂ ਕੋਠੀ ਵਿਖਾਈ ਜਿਹੜੀ ਮੈਨੂੰ ਮੋਬਾਈਲ ਰਾਹੀਂ, ਕੋਠੀ ਤਾਂ ਵਿਖਾਈ ਤੁਹਾਡੀ ਏ ਤੇ ਕਿਰਾਏ ਤੇ ਸੀਗੀ ਤੁਹਾਡੀ ਕੋਠੀ?
ਨਹੀਂ ਨਹੀਂ, ਆਪਣੀ ਸੀ।
ਤੇ ਆਹ ਤਾਂ ਮੈਨੂੰ ਢਾਏ ਤੇ ਲੈ ਆਏ ਜੇ, ਕੋਟ ਵਿਖਾਈ ਤਾਂ ਨਹੀਂ ਨਾ ਤਾਂ ਮੈਨੂੰ ਉਵੇਂ ਲੈ ਕੇ ਗਿਆ ਵਿਆਹ ਤੋਂ ਬਾਅਦ ਤਾਂ ਹੁਣ ਤੱਕ ਗਿਆ ਹੀ ਨਹੀਂ। ਝੂਠ ਮਾਰਿਆ ਸੀ ਨਾ ਮੈਨੂੰ ਤੁਸੀਂ?
ਨਹੀਂ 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 ਨਹੀਂ, ਝੂਠ ਨਹੀਂ ਬੋਲਿਆ ਸੀ।
ਨਾ ਨਾ, ਝੂਠ ਹੀ ਸੀਗਾ।
ਗੱਲ ਤਾਂ ਸੁਣ ਲੈ ਮੇਰੀ, ਝੂਠ ਨਹੀਂ।
ਹੂੰ।
ਉੱਥੇ ਨਾ ਕੰਮਕਾਰ ਚੱਲਦਾ ਹੈ ਤੇ ਤਾਂ ਫਿਰ ਮੈਂ ਇੱਥੇ ਆ ਗਿਆ।
ਅੱਛਾ।
ਆਪਾਂ ਚਾਰ ਕੁ ਦਿਨ ਇੱਥੇ ਰਹਿਣਾ।
ਅੱਛਾ, ਲੈ ਕੋਈ ਨੀ, ਚਾਰ ਕੁ ਦਿਨ ਝੂਠ ਮਾਰਿਆ ਤੁਸੀਂ ਮੈਨੂੰ ਲੱਗਦਾ। ਉਹ ਜਿਹੜੀ ਬਾਹਰ ਗੱਡੀ ਖੜੀ ਹੈ, ਉਹ ਵੀ ਤੁਸੀਂ ਮੈਨੂੰ ਝੂਠ ਮਾਰਿਆ ਨਾ?
ਨਹੀਂ ਨਹੀਂ, ਉਹ ਆਪਣੀ ਹੈ ਯਾਰ।
ਕਿਰਾਏ ਤੇ ਆ।
ਨਹੀਂ ਨਹੀਂ ਨਹੀਂ, ਉਹ ਆਪਣੀ ਹੈ।
ਹਾਂ ਹਾਂ।
ਨਹੀਂ ਨਹੀਂ, ਕਿਸੇ ਦੀ ਨਹੀਂ, ਉਹ ਆਪਣੀ ਹੈ ਗੱਡੀ।
ਤੇ ਹੋਰ ਕਿੰਨੇ ਕੁ ਮੈਨੂੰ ਝੂਠ ਮਾਰੇ ਜੇ ਤੁਸੀਂ?
ਕੋਈ ਝੂਠ ਨਹੀਂ ਬੋਲਿਆ ਮੈਂ।
ਹਾਂ।
ਤੈਨੂੰ ਆਪੇ ਹੌਲੀ ਹੌਲੀ ਸਾਰਾ ਕੁਝ ਪਤਾ ਲੱਗ ਜੂਗਾ। ਚੱਲ ਹੁਣ ਤੂੰ ਲੜੋ ਲੜਾਈਆਂ ਛੱਡ, ਵੇਖੀ ਜਾਊ।
ਹਾਂ, ਉਹ ਤਾਂ ਸਮਝ ਆ ਹੀ ਜਾਣੀ ਆ, ਹੁਣ ਤਾਂ ਮੈਂ ਇੱਥੇ ਹੀ ਰਹਿਣਾ, ਤੁਹਾਡੇ ਕੋਲ ਹੀ ਰਹਿਣਾ।
ਹੁਣ ਆਪਣਾ ਵਿਆਹ ਤਾਂ ਹੋ ਗਿਆ। ਹਾਂ, ਚੱਲ ਵਿਆਹ ਤਾਂ ਆਪਣਾ ਹੋ ਹੀ ਗਿਆ ਹੈ।
ਉਹ ਤਾਂ ਮੈਨੂੰ ਪਤਾ ਹੀ ਲੱਗ ਜੂਗਾ। ਹੂੰ।
ਹੁਣ ਵੇਖੀ ਜਾਊਗੀ ਜਿਹੜਾ ਕੁਝ ਹੋਊਗਾ। ਮੈਂ ਕੋਈ ਝੂਠ ਨਹੀਂ ਬੋਲੇ ਯਾਰ।
ਹਾਂ, ਨਹੀਂ ਮਾਰੇ ਆ ਝੂਠ ਉਹ ਜਦੋਂ
ਮੈਂ ਤੈਨੂੰ ਕਿਹਾ ਸੀ ਵੀ ਮੈਂ ਇਕੱਲਾ ਹੀ ਆ, ਤੇ ਇਕੱਲਾ ਕਿ ਨਹੀਂ ਕੋਈ ਹੈਗਾ ਮੇਰੇ ਨਾਲ?
ਹਾਂ, ਕੱਲਾ ਨਹੀਂ, ਨਾਲ ਤਾਂ ਹੈ ਨੀ ਗਾ ਕੋਈ।
ਹਾਂ, ਤੇ ਚੱਲ ਕੋਈ ਨਹੀਂ, ਉੱਥੇ ਕੰਮ ਕਾਰ ਚੱਲਦਾ ਹੈ, ਤੇ ਜੇ ਨਾ ਤੇ ਆਪਾਂ ਕੋਈ ਨਹੀਂ, ਆਪਾਂ ਕਮਾਈ ਕਰਕੇ ਫਿਰ ਸਾਰਾ ਕੁਝ ਬਣ ਜਾਣਾ, ਐਡੀ ਕਿਹੜੀ।
ਉਹ ਤਾਂ ਬਣ ਹੀ ਜਾਣਾ, ਪਰ ਇੱਕ ਵਾਰੀ ਤਾਂ ਨਾ ਬੰਦਾ ਝੂਠ ਮਾਰੇ।
ਚੱਲ ਕੋਈ ਨੀ, ਛੱਡ ਖੜਾ ਹੁਣ ਤੂੰ।
ਤੁਹਾਡਾ ਝੂਠ ਤਾਂ ਤੁਹਾਡਾ ਫੜਿਆ ਹੀ ਜਾਣਾ ਕਿਸੇ ਦਿਨ।
ਚਾਬੀ ਦਓ ਗੱਡੀ ਦੀ।
ਉਹ ਦੇ ਦਿਆਂਗੇ ਪੈਸੇ ਭਰਾਵਾ ਤੇਰੇ, ਕਿਤੇ ਲੈ ਚੱਲੇ ਆਂ?
ਉਹ ਭਰਾਵਾ, ਚਾਬੀ ਦਓ ਗੱਡੀ ਦੀ।
ਉਹ ਨਹੀਂ, ਮੰਨ ਜਾ।
ਦਿੰਦੇ ਨਹੀਂ।
ਉਹ ਮੰਨ ਜਾ।
ਇੱਧਰ।
ਮੈਂ ਮੰਨ ਜਾ, ਨਹੀਂ ਕੁਛ ਹੁੰਦਾ।
ਪੁਲਿਸ ਵਾਲਿਆਂ ਨੂੰ ਸੱਦ ਲੈਣਾ, ਚਾਬੀ ਕੱਢ ਦੋ ਗੱਡੀ ਦੀ ਚੁੱਪ ਕਰਕੇ।
ਉਹ ਛੱਡ ਖੜਾ, ਛੱਡ।
ਇਹੋ ਜਿਹੀਆਂ ਗੱਡੀਆਂ ਨਹੀਂ ਮਿਲਦੀਆਂ, ਚਾਬੀ ਦੇ ਦੋ ਚੁੱਪ ਕਰਕੇ ਗੱਡੀ, ਨਹੀਂ ਕੁੱਟ ਕੁੱਟ ਕੇ ਮੂੰਹ ਤੇ ਕੱਢ ਦਾਂਗੇ ਉੱਥੇ ਥਾਣੇ ਦੇ ਵਿੱਚ।
ਉਹ ਭਰਾਵਾ, ਕਿਸ਼ਤਾਂ ਤੁਹਾਡੀਆਂ ਦੇ ਦਿਆਂਗੇ, ਦੇ ਦਿਆਂਗੇ।
ਕਿਸ਼ਤਾਂ ਨਹੀਂ, ਤੂੰ ਚਾਬੀ ਕੱਢੋ ਹੁਣ, ਬਸ ਬਹੁਤ ਹੋ ਗਿਆ।
ਉਹ ਨਹੀਂ ਯਾਰ।
ਚਾਬੀ ਫੜਾ ਦੋ ਇੱਧਰ ਹੁਣ।
ਯਾਰ ਕੀ ਯਾਰ, ਕੋਈ ਨਹੀਂ, ਵੇਖੀ ਜੂਗੀ ਯਾਰ, ਲੈ ਜਾ ਯਾਰ।
ਪਹਿਲਾਂ ਘਰ ਵਿਖਾਉਂਦੇ ਸਾਡਾ ਵਧੀਆ ਤੇ ਕਿਰਾਏ ਤੇ ਸੀਗਾ ਘਰ ਇਹਨਾਂ ਦਾ। ਉਹ ਕਿਰਾਏ ਨਾ ਪਹਿਲਾਂ ਸਾਨੂੰ ਵਿਖਾਉਂਦੇ ਸੀ ਵੀ ਆਹ ਅਸੀਂ ਕੋਠੀ ਪਾਈ ਵਧੀਆ ਹੈ, ਤੇ ਬਾਅਦ ਚ ਗੱਡੀ ਤੇ ਗੱਲ ਆ ਗਈ ਵੀ ਆ ਵੀ ਸਾਡੇ ਕੋਲ ਗੱਡੀ ਕਿੱਡੀ ਵਧੀਆ ਹਨਾ, ਤੇ ਗੱਡੀ ਦੀਆਂ ਕਿਸ਼ਤਾਂ ਦਿੱਤੀਆਂ ਨਹੀਂ ਗਈਆਂ ਵੀ, ਤੇ ਗੱਡੀ ਵੀ ਅਗਲੇ ਚੱਕ ਕੇ ਲੈ ਗਏ। ਲੈ, ਅੱਜ ਕਿਸਮਤ ਹੈ ਮੇਰੀ, ਵੇਖ ਲਾ, ਮੈਂ ਵੇਖ ਕੇ ਐਡਾ ਵਧੀਆ ਘਰ ਏ, ਵਧੀਆ ਸੋਹਣਾ ਬੜਾ ਬਣਿਆ, ਤੇ ਐਡੀ ਸੋਹਣੀ ਗੱਡੀ ਏ, ਵੀ ਵਧੀਆ ਘਰ ਹਨਾ, ਤੇ ਆਹ ਬਣ ਗਿਆ ਮੇਰੇ ਘਰ ਦਾ। ਕਿਸਮਤ ਹੀ ਹਾਰ ਗਈ ਮੇਰੀ ਤਾਂ, ਬਸ ਹੋ ਗਈ। ਉਹ ਆਪਦੀ ਮਰਜ਼ੀ ਨਾਲ ਨਾ ਕੋਈ ਵਿਆਹ ਕਰਵਾਵੇ, ਮੇਰੀ ਤੇ ਕਿਸਮਤ ਹੀ ਹਾਰ ਗਈ। ਆਪਦੀ ਮਰਜ਼ੀ ਨਾਲ ਮੋਬਾਈਲ ਤੇ ਵੇਖ ਕੇ ਮੈਂ ਵਿਆਹ ਕਰਵਾਇਆ ਤੇ ਵੇਖ ਲੈ ਆਹ ਜ਼ਿੰਦਗੀ ਬਣ ਗਈ ਮੇਰੀ। ਮੋਬਾਈਲ ਤੋਂ ਵੇਖ ਕੇ ਨਾ ਕੋਈ ਵਿਆਹ ਕਰਵਾਇਆ ਜੇ, ਕੰਨਾਂ ਨੂੰ ਹੱਥ ਲਾਓ ਜਿਹੜਾ ਕਰਵਾਓ, ਹਨਾ। ਆਹ ਵੇਖ ਲੈ, ਐਡੀਆਂ ਕੋਠੀਆਂ ਵਿਖਾਉਂਦੇ ਸੀ ਉਦੋਂ ਤੇ ਐਡੀਆਂ ਗੱਡੀਆਂ ਵਿਖਾਉਂਦੇ ਸੀਗੇ ਵੀ ਆਹ ਵੇਖ ਵਧੀਆ, ਤੇ ਲੈ ਆਹ ਜ਼ਿੰਦਗੀ ਬਣ ਗਈ ਮੇਰੀ, ਨਰਕ ਹੀ ਬਣ ਗਈ ਜ਼ਿੰਦਗੀ ਮੇਰੀ। ਕੋਈ ਨਾ ਵਿਆਹ ਕਰਵਾਇਆ ਜੇ ਮੋਬਾਈਲ ਤੋਂ ਵੇਖ ਕੇ ਨਾ, ਨੈੱਟ ਤੋਂ ਕੋਈ ਨਾ ਵਿਆਹ। ਹੈਲੋ, ਸਤਿ ਸ੍ਰੀ ਅਕਾਲ ਵੀਰੇ। ਹਾਂ ਠੀਕ ਆ। ਠੀਕ ਕਾਹਦਾ ਵੀਰੇ, ਗੱਡੀ ਸੀਗੀ, ਉਹ ਕਿਸ਼ਤਾਂ ਤੇ ਸੀਗੀ, ਕਿਸ਼ਤਾਂ ਦਿੱਤੀਆਂ ਨਹੀਂ ਗਈਆਂ ਗੀਆਂ, ਤੇ ਜਿਹੜਾ ਘਰ ਸੀਗਾ ਉਹ ਕਿਰਾਏ ਤੇ ਰਹਿੰਦੇ ਸੀਗੇ, ਉਹ ਵੀ ਘਰ ਵੀ ਗਿਆ, ਤੇ ਜਿਹੜੀ ਗੱਡੀ ਸੀ ਉਹ ਵੀ ਅਗਲੇ ਲੈ ਗਏ, ਕਿਸ਼ਤਾਂ ਹੀ ਨਹੀਂ ਤਰਨੀਆਂ ਗਈਆਂ। ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਗਈ ਭਰਾਵਾ, ਹੁਣ ਮੈਂ ਕੀ
ਮੈਂ ਤਾਂ ਤੈਨੂੰ ਉਦੋਂ ਹੀ ਕਿਹਾ ਸੀਗਾ ਵੀ ਪਹਿਲਾਂ ਚੰਗੀ ਤਰ੍ਹਾਂ ਆਪਾਂ ਜਾਂਚ ਪੜਤਾਲ ਕਰ ਲਈਏ, ਫਿਰ ਇਹ ਰਿਸ਼ਤਾ ਪੱਕਾ ਕਰਾਂਗੇ। ਤੂੰ ਮੰਨੀ ਸੀ ਉਦੋਂ ਮੇਰੀ ਗੱਲ? ਚੱਲ ਹੁਣ ਤੂੰ ਰੋ ਨਾ, ਮੈਂ ਆਉਣਾ, ਆਉਣਾ। ਹੈਲੋ, ਹਾਂ ਬਈ, ਸੁੱਤਾ ਪਿਆ, ਕਿਵੇਂ?
ਵਧੀਆ ਵਧੀਆ, ਵਧੀਆ।
ਹੋਰ ਬਹਿ ਜਾ। ਅਰੇ ਇੱਥੇ ਲਾਇਆ ਬਾਬਾ। ਮੈਨੂੰ ਤਾਂ ਭੈਣ ਨੇ ਫੋਨ ਲਾ ਕੇ ਬੁਲਾਇਆ ਵਾ। ਉਦੋਂ ਤਾਂ ਬੜੀਆਂ ਗੱਲਾਂ ਮਾਰਦਾ ਸੀ, ਕੋਠੀ ਵੀ ਆਪਦੀ ਆ, ਗੱਡੀ ਵੀ ਆਪਦੀ ਆ, ਸਾਰਾ ਕੁਝ ਵਿਕ ਗਿਆ ਹੁਣ।
ਯਾਰ, ਕੋ ਨਹੀਂ ਹਨਾ, ਕਈ ਵਾਰੀ ਦਿਨ ਫਿਰ ਜਾਂਦੇ ਆ, ਨਹੀਂ ਦਿੱਤੇ ਗਏ ਕਿਸ਼ਤਾਂ ਤੇ ਉਹ ਲੈ ਗਏ ਗੱਡੀ।
ਤੇ ਫਿਰ ਉਦੋਂ ਸਾਨੂੰ ਤਾਂ ਨਾ ਝੂਠ ਬੋਲਦੇ।
ਚੱਲ ਕੋਈ ਨਹੀਂ, ਜਿਹੜਾ ਆਪਾਂ ਫੇਰ ਕਮਾਈ ਕਰ ਲਾਂਗੇ।
ਲੈ ਕਮਾਈ ਕਰ ਲਾਂਗੇ ਦਾ ਕੀ ਮਤਲਬ? ਆਪਣਾ ਕੋਈ ਸਾਂਝਾ ਢਾਬਾ ਪਾਇਆ ਜਿਹੜਾ ਕਮਾਈ ਕਰ ਲਾਂਗੇ?
ਨਹੀਂ, ਸਾਂਝਾ ਨਹੀਂ, ਚੱਲ ਕੋਈ ਨਹੀਂ, ਹੌਲੀ ਹੌਲੀ ਸਾਰਾ ਕੁਝ ਸਮਝ।
ਮੈਂ ਨਹੀਂ ਰਹਿਣਾ ਗਾ, ਇਹਨੇ ਸਾਰਾ ਝੂਠ ਮਾਰਿਆ। ਇਹਨੇ ਕਿਹਾ ਸੀ ਮੇਰੇ ਕੋਲ ਘਰ ਵੀ ਬੜਾ ਸੋਹਣਾ, ਇਹਨੇ ਕਿਹਾ ਸੀ ਮੇਰੇ ਕੋਲ ਗੱਡੀ ਕਿੱਡੀ ਸੋਹਣੀ, ਕਿਹਾ ਸੀ ਨਾ ਢਾਬੇ ਤੇ ਸਾਰਾ ਕੁਝ ਕਿਹਾ।
ਆਹੋ ਕਿਹਾ ਸੀਗਾ ਉਦੋਂ, ਹੁਣ ਸਾਰਾ ਹੀ ਚੱਲਿਆ ਇੱਕ ਵਾਰੀ ਹੁਣ।
ਚੱਲ ਉਹ ਨਹੀਂ ਯਾਰ, ਨਹੀਂ ਜਾਣਾ, ਨਹੀਂ ਨਹੀਂ ਯਾਰ, ਨਹੀਂ ਨਹੀਂ, ਚੱਲ ਚੱਲ ਐਂ ਕਰ।
ਮੈਂ ਤਲਾਕ ਮੈਂ ਨਹੀਂ ਇਹਦੇ ਨਾਲ ਰਹਿਣਾ। ਨਹੀਂ ਭਰਾਵਾ, ਮੇਰੀ ਜ਼ਿੰਦਗੀ ਬਰਬਾਦ ਹੋ ਗਈ, ਮੈਂ ਨਹੀਂ ਰਹਿਣਾ। ਮੇਰਾ ਇੱਕ ਇੱਕ ਭਰਾ ਵਾ, ਮੈਂ ਇਹਦੇ ਮਗਰ ਨੀ ਲੱਗਣਾ, ਜਿਵੇਂ ਇਹ ਕਹੂਗਾ ਮੈਂ ਉਵੇਂ ਕਰਨਾ, ਮੈਂ ਨਹੀਂ ਰਹਿਣਾ।
ਨਹੀਂ,
ਬਈ ਮਾਫੀ ਮਾਫੀ ਕੋਈ ਨਹੀਂ, ਠੀਕ ਹੈ ਨਾ? ਤੁਸੀਂ ਉਦੋਂ ਇੰਨਾ ਝੂਠ ਬੋਲੀ ਗਏ, ਝੂਠ ਬੋਲੀ ਗਏ, ਉਦੋਂ ਨਹੀਂ ਤੁਹਾਨੂੰ ਸਮਝ ਲੱਗੀ ਕਿ ਉਦੋਂ ਸੱਚ ਬੋਲ ਲੈਂਦੇ ਆ ਨੌਬਤ ਹੀ ਨਾ ਅੱਜ ਆਉਂਦੀ।
ਚੱਲ ਕੋਈ ਨਹੀਂ ਭਾਈ, ਆਵੇ ਹੈ, ਮੇਰੇ ਤੋਂ ਗਲਤੀ ਹੋ ਗਈ ਤੇ ਗਾਂਹ ਤੋਂ ਅਸੀਂ ਨਾ ਮੈਂ ਰੱਖੂੰਗਾ ਹਿਸਾਬ ਕਿਤਾਬ, ਸਾਰਾ ਕੁਝ ਕਮਾਈ ਵੀ ਕਰ ਲੂੰਗਾ, ਸਭ ਕੁਝ ਹੋ ਜਾਊਗਾ। ਇੱਕ ਵਾਰੀ ਮੈਨੂੰ ਖਿਮਾ ਕਰ।
ਨਹੀਂ ਵੀਰੇ, ਮੈਂ ਤੇਰੇ ਨਾਲ ਜਾਵਾਂਗੀ, ਮੈਂ ਨਹੀਂ ਰਹਿਣਾ।
ਕਰ ਨਾ ਕਰ ਨਾ।
ਨਹੀਂ ਚੱਲ ਇੱਕ ਵਾਰੀ ਮੇਰੀ ਮੰਨ ਲਾ।
ਇਹਦੀ ਮੰਨ ਲੈ।
ਚੱਲ ਮੰਨ।
ਚਲ ਇੱਕ ਮਿੰਟ।
ਤੇ ਮੈਂ ਇੱਕ ਵਾਰੀ ਸਮਝਾਉਣ ਲੱਗਾ ਹੁਣ, ਤੇ ਜੇ ਅੱਗੇ ਤੋਂ ਇਹੋ ਜਿਹੀ ਗਲਤੀ ਹੋਈ ਫਿਰ ਨਾ ਮੈਨੂੰ ਕਹਿ ਦੇ, ਠੀਕ ਹੈ ਨਾ? ਸੁਣ ਲਓ ਇੱਕ ਗੱਲ, ਇਸ ਵਾਰੀ ਤਾਂ ਮੈਂ ਛੱਡਣ ਲੱਗਾ ਇਹ ਗੱਲ ਇੱਥੇ ਹੀ, ਠੀਕ ਹੈ ਨਾ, ਸਮਾਪਤ।
ਚਲੋ ਧੰਨਵਾਦ।
ਤੇ ਜੇ ਗਾਂਹ ਤੋਂ ਕੋਈ ਵੀ ਗਲਤੀ ਹੋਈ, ਨਾਲੇ ਅਸੀਂ ਥਾਣੇ ਫੜਾਵਾਂਗੇ ਤੇ ਨਾਲੇ ਤਲਾਕ ਲਵਾਂਗੇ, ਠੀਕ ਹੈ ਨਾ? ਸਿੱਧੀ ਗੱਲ ਆ।
ਨਹੀਂ ਨਹੀਂ, ਚੱਲ ਐ ਨਾ ਮੈਂ ਉਜੜ ਜੂਗਾ ਘਰ ਹੈ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ ਤੇਰੀ।
ਚੱਲ ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਕਰ ਦਿਓ ਮੈਨੂੰ ਹੈ, ਬਾਅਦ ਚ ਮੈਂ ਆਪਦਾ ਕੰਮ ਕਰ।
ਮੈਂ ਇੱਕ ਵਾਰੀ ਮਾਫ ਕਰਨ ਲੱਗਾ।
ਮੈਂ ਤੇਰੇ ਮੂੰਹ ਰਹਿਣ ਲੱਗੀ ਆ, ਨਹੀਂ ਤੇ ਮੈਂ ਇੱਥੇ ਇੱਕ ਮਿੰਟ ਨਹੀਂ ਬੰਦੇ ਨਾਲ ਰਹਿਣਾ ਸੀਗਾ।
ਹਾਂ, ਚੱਲ ਕੋਈ ਨੀ।
ਮੈਂ ਤਾਂ ਆਪਣੇ ਭਰਾ ਦੇ ਮੂੰਹ ਸੋਚ ਕੇ ਰਹਿਣ ਲੱਗੀ ਆ ਵੀ ਮੇਰਾ ਮਾਂ ਪਿਓ ਹੈ ਨੀਗਾ, ਤੇ ਮੈਂ ਕਹਿੰਦੀ ਵੀ ਚੱਲ ਕੋਈ ਨੀ, ਮੇਰਾ ਭਰਾ ਇੱਕੋ ਇੱਕ ਹੈਗਾ, ਮੈਂ ਇਹਦੇ ਮੂੰਹ ਰਹਿਣ ਲੱਗੀ ਵੀ ਇਹ ਮੇਰੇ ਕਿੱਥੇ ਵਿਚਾਰਾ ਕਰਦਾ ਕਰੂਗਾ।
ਚੱਲ ਚੱਲ ਕੋਈ ਨੀ, ਇੱਕ ਮੌਕਾ ਮੈਂ ਦੇ ਦੂੰ ਹੈਂ।
ਹਾਂ,
ਤੇ ਕੋਈ ਨੀ, ਤੂੰ ਖਵਾ ਇਹਨੂੰ ਰੋਟੀ ਪਾਣੀ ਜਿਹੜਾ।
ਚੱਲ।
ਹਾਂ,
ਨਹੀਂ ਨਹੀਂ, ਮੈਂ ਚੱਲ ਚੱਲਦਾ, ਮੈਂ ਵੀ ਲੇਟ ਹੋਈ ਜਾਂਦਾ।
ਉਹ ਹਨੇਰਾ ਹੋ ਚੱਲੇ ਯਾਰ, ਹੁਣ ਕਿੱਥੇ ਜਾਏਂਗੇ?
ਉਹ ਨਹੀਂ, ਚੱਲ ਚੰਗਾ ਫਿਰ, ਮੈਂ ਚੱਲ ਚੰਗਾ ਭੈਣ।
ਹੂੰ।
ਚੱਲ ਮੈਂ ਛੱਡ ਕੇ ਆ।
ਚੱਲ ਧਿਆਨ ਨਾਲ ਜਾਈਂ ਫਿਰ।
ਹਾਂ।
ਮੈਂ ਭਰਾ ਦੇ ਮੂੰਹ ਰਹੀ ਆ, ਨਹੀਂ ਤੇ ਮੈਂ ਰਹਿਣਾ ਨਹੀਂ ਸੀਗਾ। ਜੇ ਹੋਰ ਵੀ ਕੋਈ ਝੂਠ ਹੈ ਨਾ ਤੇਰੇ ਮਾਰਨ ਵਾਲਾ, ਤੇ ਉਹ ਵੀ ਅੱਧੇ ਮਾਰ ਲਾ, ਨਹੀਂ ਤਾਂ ਗਾਂਹ ਤੇ ਤੈਨੂੰ ਮਾਫ ਨਹੀਂ ਕਰਨਾ। ਮੇਰਾ ਭਰਾ ਏ ਤੇ ਮੈਂ ਇਹਦੇ ਨਾਲ ਚੱਲ ਜਾਣਾ ਬਸ।
ਨਹੀਂ, ਹੋਰ ਕੋਈ ਝੂਠ ਨਹੀਂ ਹੈਂ।
ਵੇਖ ਲੈ, ਹੁਣ ਤਾਂ ਮੌਕਾ ਹੈਗਾ ਵਾ।
ਨਹੀਂ, ਚੱਲ ਇੱਕ ਵਾਰੀ ਮੈਨੂੰ ਮਾਫ ਕਰ ਦੇ, ਗਾਂਹ ਤੋਂ ਮੈਂ ਸੈੱਟ ਕਰ ਲੂੰਗਾ ਕੰਮ।
ਚੱਲ ਠੀਕ ਆ, ਹੁਣ ਮਾਫ ਕੀਤਾ, ਗਾਂਹ ਤੋਂ ਨਹੀਂ ਤੈਨੂੰ ਮੈਂ ਮਾਫ ਕਰਨਾ।
ਚੱਲ ਆਪਾਂ ਰਾਜੀ ਰਾਜੀ ਖੁਸ਼ੀ ਰਹੀਏ, ਘਰ ਤਾਂ ਆਪਣਾ ਹੀ ਉੱਜੜਨਾ, ਕਿਸੇ ਦਾ ਕੀ ਜਾਣਾ ਹੈ।
ਇੰਨੇ ਨੀ ਝੂਠ ਵੱਡੇ ਵੱਡੇ ਮਾਰੀਦਾ ਹੁੰਦਾ।
ਹੈਂ, ਤੇਰਾ ਭਰਾ ਦੁਖੀ, ਉਧਰੋਂ ਅਸੀਂ ਦੁਖੀ।
ਤੇ ਪਹਿਲਾਂ ਝੂਠ ਮਾਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਇਹ ਨਾ।
ਚੱਲ ਮੈਂ ਹੁਣ ਨਹੀਂ, ਸਾਰਾ ਕੁਝ ਆ ਜਾਊਗਾ ਵਾਪਸ, ਕੋਈ ਨਹੀਂ, ਉਹ ਆਪਾਂ ਲੈ ਆਵਾਂਗੇ ਬੈਂਕ ਵਾਲੇ ਕਿਸ਼ਤਾਂ ਦੇ ਕੇ। ਹੂੰ।
ਕਿਸ਼ਤਾਂ ਕਿੱਥੋਂ ਦਿੱਤੀਆਂ ਜਾਂਦੀਆਂ? ਉਹ ਜਿਹੜਾ ਕਿਰਾਏ ਤੇ, ਉਹ ਕਿਰਾਇਆ ਤਾਂ ਆਪਣੇ ਤੋਂ ਭਰਿਆ ਨਹੀਂ ਜਾਂਦਾ। ਮੌਕਾ ਦਿੱਤਾ ਨਹੀਂ ਤਾਂ ਗਾਂਹ ਤੋਂ ਮੈਂ ਮੌਕਾ ਨਹੀਂ ਦੇਣਾ ਗਾ ਬਸ।
ਚੱਲ ਕੋਈ ਨਹੀਂ, ਚੱਲ ਕੋਈ ਨੀ, ਜਿਹੜਾ ਹੋਣਾ ਸੀ ਹੋ ਗਿਆ। ਹੈਂ, ਇਹ ਵਾਹਿਗੁਰੂ ਤੇਰਾ, ਅੱਗੇ ਤੋਂ ਮਾਰੇ ਮਾਫੀ ਧਿਆਨ ਦੇਸੀ ਤੋਂ।